ਡੇਰਾ ਬਾਬਾ ਨਾਨਕ ਨਗਰ ਕੌਂਸਲ ਦੀ ਚੋਣ ਪਹਿਲੋਂ ਤਾਂ ਬਹੁਤ ਹੀ ਮੰਦਭਾਗੀ ਗੱਲ ਆ ਕਿ ਕਰੀਬ 12 ਸਾਲ ਬਾਅਦ ਇਹ ਚੋਣ ਹੋਣ ਲੱਗੀ ਹੈ। ਪਿਛਲੀ ਵਾਰ ਵੀ ਸਰਕਾਰ ਨੇ ਆਨੇ ਬਹਾਨੇ ਕਰਕੇ ਇਹ ਇਲੈਕਸ਼ਨ ਲੰਘਾ ਦਿੱਤੀ, ਜਦੋਂ ਕਿ ਇਹ ਸਾਰੀਆਂ ਨਗਰ ਕੌਂਸਲਾਂ ਦੇ ਨਾਲ ਇਲੈਕਸ਼ਨ ਹੋਣੀ ਸੀਗੀ। ਜੇ ਅੱਜ ਇਹ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਇਲੈਕਸ਼ਨ ਹੋ ਰਹੀ ਹੈ ਤੇ ਇਲੈਕਸ਼ਨ ਕਮਿਸ਼ਨ ਨੇ ਇਹੋ ਜਿਹੇ ਭੰਬਲ ਭੂਸੇ ਵਿੱਚ ਲੋਕਾਂ ਨੂੰ ਪਾਇਆ ਹੈ ਕਿ ਸ਼ਨੀਵਾਰ ਰਾਤ ਨੂੰ ਇਲੈਕਸ਼ਨ ਅਨਾਉਂਸ ਕਰਦੇ ਆ, ਸੋਮਵਾਰ ਤੋਂ ਕਾਗਜ਼ ਭਰਨੇ ਸ਼ੁਰੂ ਕਰ ਦਿੰਦੇ ਆ, ਜਦੋਂ ਕਿ ਕਿਸੇ ਵੀ ਵਾਰਡ ਦੀ ਲਿਸਟਾਂ, ਵੋਟਰ ਦੀਆਂ ਸੂਚੀਆਂ ਮੰਗਦੇ ਹੋਏ ਮਹੀਨੇ ਡੇਢ ਹੋ ਗਏ ਸੀਗੇ। ਕਿਸੇ ਵਰਕਰ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ, ਪਾਰਟੀ ਨੂੰ ਵੋਟਰ ਸੂਚੀ ਨਹੀਂ ਸੀ ਮਿਲੀ। ਜੇ ਵੋਟਰ ਸੂਚੀਆਂ ਮਿਲੀਆਂ ਨੇ ਅੱਜ, ਤੇ ਅਸੀਂ ਉਹ ਵੋਟਰ ਸੂਚੀਆਂ ਨੂੰ ਜਦੋਂ ਝਾਕ ਕੀਤੀ ਤੇ ਵੋਟਰ ਸੂਚੀਆਂ ਦੇ ਵਿੱਚ ਇੱਕ ਪਰਿਵਾਰ ਦੇ ਵਿੱਚ ਜਿਹੜੇ ਜੀ ਰਹਿ ਰਹੇ ਨੇ ਘਰ ਦੇ ਵਿੱਚ, ਉਹਨਾਂ ਦੀਆਂ ਕਿਸੇ ਦੀ ਵੋਟ ਦੂਜੀ ਵਾਰਡ ਦੇ ਵਿੱਚ ਪਾ ਦਿੱਤੀ ਗਈ ਹੈ, ਕਿਸੇ ਦੀ ਵੋਟ ਦੂਜੀ ਵਾਰਡ 'ਚ ਪਾ ਦਿੱਤੀ ਗਈ ਹੈ। ਜਿੱਥੇ ਜਿੱਥੇ ਅਕਾਲੀ ਦਲ ਦੇ ਕੈਂਡੀਡੇਟ ਸੀਗੇ, ਜਿਹੜੇ ਚੰਗੀ ਵੋਟ ਲੈ ਕੇ ਜਾਣੀ ਸੀਗੀ ਜਿਨ੍ਹਾਂ ਨੇ, ਉਹਨਾਂ ਦੇ ਸਮਰਥਕਾਂ ਦੀਆਂ ਵੋਟਾਂ ਚੁੱਕ ਕੇ ਇੱਧਰ ਉੱਧਰ ਖੁਰਦ-ਬੁਰਦ ਕਰ ਦਿੱਤੇ, ਖੜ੍ਹੇ ਨਾ ਹੋ ਸਕਣ, ਆਪ ਸੋਚਣ ਕਿ ਯਾਰ ਮੈਂ ਜੇ ਖਲੋਵਾਂਗਾ ਤੇ ਮੇਰੀ ਵੋਟਾਂ ਤੇ ਸਾਰੀਆਂ ਇੱਧਰ ਉੱਧਰ ਵਾਰਡਾਂ 'ਚ ਪਾਤੀਆਂ। ਉਹ ਬਹੁਤ ਜ਼ਿਆਦਾ ਇਹ ਸਰਕਾਰ ਨੇ ਬੜੇ ਤਰੀਕੇ ਦੇ ਨਾਲ ਇਹ ਵੋਟਾਂ ਨੂੰ ਇੱਧਰ ਉੱਧਰ ਸ਼ਿਫਟ ਕਰਕੇ ਤੇ ਲੋਕਾਂ ਨੂੰ ਸਸਪੈਂਸ ਦੇ ਵਿੱਚ ਪਾਇਆ ਏ। ਮੈਂ ਅੱਜ ਡੇਰਾ ਬਾਬਾ ਨਾਨਕ ਆਇਆ ਸੀਗਾ, ਇੱਥੇ ਮੈਂ ਪ੍ਰਧਾਨ ਜੀ ਹੋਣਾਂ ਨੂੰ ਮਿਲਿਆ ਏ, ਉਹਨਾਂ ਵੋਟਰ ਸੂਚੀਆਂ ਲਿਆਂਦੀਆਂ, ਉਹ ਵੀ ਆਪਣੀ ਗੱਲ ਤੁਹਾਨੂੰ ਦੱਸਦੇ ਆ ਕਿ ਕੀ ਕੀ ਵਾਕਾ ਉਹਨਾਂ ਦੇ ਨਾਲ ਹੋਇਆ। ਕਿਉਂਕਿ ਜਿਵੇਂ ਉਹਨਾਂ ਨੇ ਮੈਨੂੰ ਦੱਸਿਆ, ਉਹਨਾਂ ਦੀ ਵਾਰਡ ਨੰਬਰ ਆ 5, ਇਹਦੇ ਵਿੱਚ ਕਰੀਬ 450 ਵੋਟ ਰਹਿਣ ਦਿੱਤੀ ਹੈ, ਜਦੋਂ ਕਿ 1000 ਦੇ ਕਰੀਬ ਵੋਟਾਂ ਸੀਗੀਆਂ ਪਿਛਲੀ ਵਾਰ ਦੇ ਵਿੱਚ, 800 ਕੁਛ ਵੋਟਾਂ ਉਹ ਕਹਿ ਰਹੇ ਸੀਗੇ। ਇਹਨਾਂ ਨੇ ਆਪਣੀ ਨੂੰਹ ਦੀ ਨਵੀਂ ਵੋਟ ਬਣਵਾਈ, ਜਿਹਦੇ ਵਿੱਚ BLO ਨੇ ਵੋਟ ਸੀਰੀਅਲ ਨੰਬਰ ਤੱਕ ਲਾ ਕੇ ਦਿੱਤਾ ਕਿ ਤੁਹਾਡੀ ਵੋਟ ਰਜਿਸਟਰਡ ਹੋ ਗਈ ਹੈ ਰਜਵਿੰਦਰ ਕੌਰ ਦੀ। ਲੇਕਿਨ ਅੱਜ ਜਦੋਂ ਸੂਚੀ ਆਈ, ਉਹ ਚੈੱਕ ਕੀਤਾ ਤੇ ਉਹਦੇ ਵਿੱਚ ਉਹ ਵੋਟ ਹੀ ਨਹੀਂ ਹੈਗੀ। ਸਰਕਾਰ ਨੇ ਵਾਰਡ ਨੂੰ ਲੇਡੀਜ਼ ਕਰ ਦਿੱਤਾ। ਜੇ ਅਕਾਲੀ ਦਲ ਦੇ ਕੈਂਡੀਡੇਟ ਜਿਨ੍ਹਾਂ ਦੇ ਘਰ ਦੇ ਵਿੱਚ ਇੱਕ ਲੇਡੀ ਸੀਗੀ, ਉਹਨਾਂ ਦੀ ਨੂੰਹ, ਉਹਨੂੰ ਖੜ੍ਹਾ ਕਰਨਾ ਸੀਗਾ, ਉਹਦੀ ਵੋਟ ਹੀ ਨਹੀਂ ਬਣਾਈ ਉਹਦੇ ਵਿੱਚ। ਉਹ ਬਾਰੇ ਤੁਹਾਨੂੰ ਦੱਸਦੇ ਨੇ, ਨਾਲ ਸਾਡੇ ਸੀਨੀਅਰ ਯੂਥ ਦਾ ਵੀ ਹੈ ਗੁਰਪ੍ਰੀਤ ਸਿੰਘ ਬਾਦਲ, ਇਹ ਵੀ ਆਪਣੀ ਵਾਰਡ ਦੇ ਬਾਰੇ ਦੱਸਦੇ ਨੇ।
ਅਕਾਲੀ ਦਲ ਵੱਲੋਂ ਕੀ ਤੁਸੀਂ ਹੁਣ ਆਪਣੇ ਕੈਂਡੀਡੇਟ ਖੜ੍ਹੇ ਨਹੀਂ ਕਰੋਗੇ?
ਨਹੀਂ, ਖੜ੍ਹੇ ਕਰਾਂਗੇ ਜੀ ਅਸੀਂ, ਇਹਨਾਂ ਨਾਲ ਮੀਟਿੰਗਾਂ ਇਹੋ ਹੀ ਗੱਲ ਦੀਆਂ ਚੱਲ ਰਹੀਆਂ ਨੇ। ਆਪਾਂ ਕੈਂਡੀਡੇਟ ਖੜ੍ਹੇ ਕਰਾਂਗੇ ਵਾਰਡਾਂ ਦੇ ਵਿੱਚ ਵੇਖ ਕੇ। ਪਹਿਲੋਂ NOCਆਂ ਵੀ ਅਪਲਾਈ ਕਰ ਦਿੱਤੀਆਂ ਨੇ, ਅੱਜ ਕੁਝ ਬੰਦਿਆਂ ਨੇ ਉੱਥੇ ਦਿੱਤੀਆਂ ਐਪਲੀਕੇਸ਼ਨਾਂ। ਦੇਖਦੇ ਹਾਂ ਸਰਕਾਰ ਕੀ ਕਰਦੀ ਹੈ, ਕੱਲ੍ਹ ਤੱਕ NOCਆਂ ਦਿੰਦੀ ਹੈ।
ਮਿਲ ਰਹੀਆਂ ਨਹੀਂ ਮਿਲਦੀਆਂ?
ਪਤਾ ਨਹੀਂ ਜੀ, ਹਜੇ ਤੱਕ ਤਾਂ ਕੁਛ ਨਹੀਂ ਮਿਲ ਰਿਹਾ। ਹਜੇ ਤਾਂ ਸਾਡੇ ਬੰਦਿਆਂ ਨੇ ਐਪਲੀਕੇਸ਼ਨਾਂ ਦਿੱਤੀਆਂ ਨੇ, ਉਸ ਤੋਂ ਬਾਅਦ ਪਤਾ ਲੱਗੇਗਾ ਇਹ ਦਿੰਦੇ ਆ ਕਿ ਨਹੀਂ ਦਿੰਦੇ।
ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਆ ਰਹੀਆਂ ਨੇ, ਉਸ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਧਰਮਪਾਲ, ਸਿਟੀ ਪ੍ਰਧਾਨ ਅਕਾਲੀ ਦਲ ਦਾ।
ਤੇ ਨਗਰ ਕੌਂਸਲ ਦਾ ਸੰਨ 98 ਤੋਂ ਕੌਂਸਲਰ ਤੁਰਿਆ ਆਉਂਦਾ ਪਿਆ। ਗੱਲ ਆ ਵੀ ਜਿਹੜੀ ਐਤਕੀ ਇਲੈਕਸ਼ਨ ਹੋ ਰਹੀ ਆ, ਇਹਦੀ ਸਾਨੂੰ ਕੋਈ ਸਮਝ ਨਹੀਂ ਲੱਗਣ ਡਈ। ਪਹਿਲੇ ਨੰਬਰ ਤੇ ਇਹਨਾਂ ਨੇ ਕੀਤਾ ਵੀ ਮੇਰਾ ਹਲਕਾ ਜਿਹੜਾ ਲੇਡੀ ਕਰਤਾ। ਜਦੋਂ ਲੇਡੀ ਕਰ ਦਿੱਤਾ ਤੇ ਮੇਰੀ ਨੂੰਹ ਸੀ ਤੇ ਮੈਂ ਆਪਣੀ ਨੂੰਹ ਦੀ ਵੋਟ ਬਣਾਉਣੀ ਚਾਹੀ। ਜਦੋਂ ਮੈਂ ਜਾ ਕੇ ਦਰਖਾਸਤ ਦਿੱਤੀ, ਮੈਂ ਵੋਟ ਬਣਾਈ ਤੇ ਮੈਨੂੰ BLO ਨੇ ਆਹ ਸਭ ਕੁਝ ਦਿੱਤਾ ਵੀ ਆਹ ਸੀਰੀਅਲ ਨੰਬਰ ਆਹ ਵਾ ਤੇ ਵਾਰਡ ਆਹ ਵਾ, ਸਭ ਕੁਝ ਦੇ ਦਿੱਤਾ। ਮੈਂ ਚੁੱਪ ਕਰ ਰਿਹਾ ਵੀ ਮੈਂ ਕਿਹਾ ਚਲੋ ਠੀਕ ਆ, ਵੋਟ ਜਿਹੜੀ ਆ ਨਾ ਹੁਣ ਬਣ ਗਈ ਆ ਤੇ ਕੋਈ ਗੱਲ ਨਹੀਂ। ਜਦੋਂ ਮੈਂ ਜਾ ਕੇ ਲਿਸਟ ਵੇਖੀ, ਮੇਰੀ ਵੋਟ ਹੈ ਨਹੀਂ। ਮੈਂ ਫਿਰ SDM ਸਾਹਿਬ ਨਾਲ, ਤਹਿਸੀਲਦਾਰ ਸਾਹਿਬ ਨਾਲ ਬੜੀ ਜੱਦੋ-ਜਹਿਦ ਕੀਤੀ ਵੀ ਤੁਹਾਂ ਮੇਰੀ ਵੋਟ ਜਿਹੜੀ ਨਾ ਕਟਾ ਤੀ ਆ। ਚਲੋ ਅਸੀਂ ਮਤਲਬ ਵੀ ਖੱਪ ਖੁੱਪ ਕੇ ਤੇ ਘਰ ਨੂੰ ਆ ਗਏ ਵੀ ਨਹੀਂ, ਵੋਟ ਹੈ ਨਹੀਂ। ਘਰ ਆ ਕੇ ਤੇ ਜਦੋਂ ਅਸੀਂ ਆਪਣੇ ਘਰ 'ਚ ਬਹਿ ਕੇ ਸਲਾਹ ਕੀਤੀ, ਮੈਂ ਆਪਣੇ ਛੋਟੇ ਭਰਾ ਨੂੰ ਆਖਿਆ ਵੀ ਇੱਦਾਂ ਕਰੋ ਵੀ ਤੁਸੀਂ ਆਪਣੀ ਨੂੰਹ ਦੀ ਜਿਹੜੀ ਆ ਨਾ ਵੀ ਅਪਲਾਈ ਕਰ ਦਿੰਦੇ ਹਾਂ। ਜਦੋਂ ਅਸੀਂ ਨੂੰਹ ਵੱਲੋਂ ਅਪਲਾਈ ਕਰਨ ਤੇ ਸਾਰੇ ਕੁਝ ਕੀਤਾ, ਕਾਗਜ਼ ਪੱਤਰ ਤਿਆਰ ਕੀਤੇ, ਤੇ ਜਦੋਂ ਅਸੀਂ ਵੋਟ ਵੇਖਣ ਲੱਗੇ ਤੇ ਵੋਟ ਉਹਨਾਂ ਦੀ ਵੀ ਹੈ ਨਹੀਂ, ਉਹ ਵੀ ਕੱਟ ਛੱਡੀ ਦੀ। ਹਾਂਜੀ, ਤੇ ਮੁੜ ਕੇ ਫਿਰ ਹੁਣ ਅਸੀਂ ਨਵੇਂ ਸਿਰੇ, ਹੁਣ ਛੋਟੇ ਦੀ ਘਰ ਦੀ ਠੀਕ ਨਹੀਂ ਗੀ ਤੇ ਉਹਦੀ ਦਰਖਾਸਤ ਦੇਣ ਲੱਗਿਆ। ਸਰਕਾਰ ਇਹੋ ਜਿਹੇ ਕੰਮ ਡਈ ਆ ਕਰਨ ਵੀ ਜਿਹੜੇ ਵੋਟਾਂ ਨੇ, ਮੈਂ ਪਹਿਲੇ ਇੱਕ ਲਿਸਟ ਲਈ ਸੀ ਇਸੇ ਵਾਰਡ ਦੀ, 1019 ਵੋਟਾਂ ਸਨ ਤੇ ਹੁਣ 409 ਵੋਟਾਂ ਜਿਹੜੀਆਂ ਨਾ ਆ ਗਈਆਂ ਨੇ। ਸਾਰੀਆਂ ਵੋਟਾਂ ਹੀ ਕੱਟ ਛੱਡੀਆਂ ਨੇ, ਪਤਾ ਹੀ ਨਹੀਂ ਕਿੱਥੇ ਸੁੱਟ ਛੱਡੀਆਂ ਨੇ। ਇਹ ਮੈਨੂੰ ਸਮਝ ਨਹੀਂ ਲੱਗਦੀ ਵੀ ਇਹ ਵਾਰਡ ਜਿਹੜੇ ਨਾ, ਵੇਖੋ ਜਿਹੜਾ ਸਾਡੇ ਕੋਲ ਨਕਸ਼ਾ ਪਿਆ ਨਾ, ਮਤਲਬ ਵਾਰਡਬੰਦੀ ਦਾ, ਉਹ ਮੇਰੇ ਕੋਲ ਆ। ਉਹਦੇ ਮੁਤਾਬਕ, ਨਕਸ਼ੇ ਦੇ ਮੁਤਾਬਕ ਵੀ ਨਹੀਂ ਵੋਟਾਂ ਬਣੀਆਂ, ਰਹਿ ਗਈਆਂ ਕੋਈ ਵੀ। ਵੋਟਾਂ ਹੀ ਪਤਾ ਨਹੀਂ ਕਿੱਥੇ ਆ, 500-600 ਵੋਟ ਪਤਾ ਨਹੀਂ ਕਿੱਥੇ। ਇੱਕ ਸਾਡੇ ਇੱਥੇ ਬਾਲਮੀਕ ਮੁਹੱਲਾ ਵਾ, ਉਹ ਪਤਾ ਹੀ ਨਹੀਂ ਕਿੱਥੇ ਸੁੱਟ ਛੱਡਿਆ ਵਾ, ਪਤਾ ਨਹੀਂ ਲੱਗਦਾ ਕੋਈ ਵੀ, ਇੱਕ ਵੋਟ ਆ ਸਿਰਫ ਉਹ ਵਾਰਡ। ਇਹ ਕਰਕੇ ਇਹ ਆ ਵੀ ਇਹ ਜਿਹੜੀ ਇਲੈਕਸ਼ਨ ਹੋਣ ਡਈ ਆ ਨਾ, ਇਹ ਕੋਈ ਇਲੈਕਸ਼ਨ ਨਹੀਂ, ਇਹਨੂੰ ਤਾਂ ਚਾਹੀਦਾ ਇਹਦੇ ਨਾਲ ਤਾਂ ਨਾਮਜ਼ਦਗੀਆਂ ਕਰ ਲੈਣ, ਉਹ ਚੰਗੀਆਂ ਨੇ। ਹੈਂ, ਤੇ ਆਹ ਜਿਹੜੀ ਖੱਪ ਪਾਈ ਆ, ਇਹ ਆ ਵੀ ਹੁਣ ਇਲੈਕਸ਼ਨ ਕੀ ਲੜਨੀ ਆ, ਵੀ ਇਹਨਾਂ ਤੇ ਵੋਟ ਹੀ ਨਹੀਂ ਕੋਈ ਰਹਿਣ ਦਿੱਤੀ। ਜਿਹੜੀਆਂ ਮੇਰੀਆਂ ਵੋਟਾਂ ਨੇ ਪਤਾ ਹੀ ਨਹੀਂ ਕਿੱਥੇ ਕਿੱਥੇ ਸੁੱਟ ਛੱਡੀਆਂ ਨੇ। ਪਰ ਮੈਂ ਫਿਰ ਵੀ ਇੱਕ ਜਿਹੜਾ ਨਾ ਵੇਖੋ ਆਹੁੰਦਾ ਵੀ ਇਲੈਕਸ਼ਨ ਲੜਾਂਗੇ, ਅਕਾਲੀ ਦਲ ਵੱਲੋਂ ਲੜਾਂਗੇ, ਅਕਾਲੀ ਦਲ ਦਾ ਸਿਰ ਉੱਚਾ ਕਰਾਂਗੇ ਤੇ ਅਕਾਲੀ ਦਲ ਜਿਉਂਦਾ ਰੱਖਾਂਗੇ।
ਤੇ ਤੁਸੀਂ ਮੇਰੇ ਖਿਆਲ ਜਿਹੜੀਆਂ ਕੱਲ੍ਹ ਉਹਨਾਂ ਜਿਹੜੀ ਆ ਨਾਮਜ਼ਦਗੀਆਂ ਪੇਪਰ ਦਾਖਲ ਹੋਣ ਡੇ ਆ, ਤਰੀਕਾ ਲਾਸਟ ਤਰੀਕ ਆ।
ਹਾਂ।
ਤੇ ਇਹ ਵੋਟਰ ਸੂਚੀ ਤੁਹਾਨੂੰ ਪਹਿਲਾਂ ਨਹੀਂ ਮਿਲੀਆਂ?
ਨਹੀਂ, ਵੋਟਰ ਸੂਚੀ ਮੈਂ ਪਹਿਲੇ, ਮੈਂ ਤਾਂ ਦੋ ਤਿੰਨ ਲਈਆਂ ਨੇ। ਪਹਿਲੇ ਲਈ ਆ ਜਿਹੜੀ ਪੁਰਾਣੀ ਸੀਗੀ, ਫਿਰ ਮੈਂ ਆਹ ਵੇਖੋ ਆਹ ਨਵੀਂ ਲਈ ਆ ਇੱਕ, ਆਹ ਮੇਰੇ ਕੋਲ ਨਵੀਂ ਆ। ਅੱਛਾ, ਤੇ ਹੁਣ ਇਹਦੇ ਨਾਲ ਹੋਰ ਵੋਟਾਂ ਆਈਆਂ ਨੇ। ਆਹ ਮੈਂ ਵੇਖੋ ਕੱਲ੍ਹ ਦਾ ਨੋ ਡਿਊ ਸਰਟੀਫਿਕੇਟ ਦੇ ਦਿੱਤਾ।
ਠੀਕ ਹੈ।
ਹਾਂ, ਵੀ ਜੇ ਮੈਂ ਲੇਡੀ ਨਹੀਂ ਮੈਨੂੰ ਹਲਕਾ ਦਿੰਦੇ ਤਾਂ ਮੈਂ ਕਿਸੇ ਜੈਂਟਸ ਹਲਕੇ 'ਚ ਖਲੋ ਜਾਵਾਂਗਾ, ਮੈਨੂੰ ਤਾਂ ਕੋਈ ਐਡੀ ਗੱਲ ਕੋਈ ਨਹੀਂ ਹੈਗੀ।
ਕਿਹੜਾ ਤੁਹਾਡਾ ਵਾਰਡ ਆ ਤੇ ਕੀ ਤੁਹਾਨੂੰ ਜਿਹੜੀ ਹੈ ਹਾਲੇ ਜਿਹੜੀ ਪਰੇਸ਼ਾਨੀ ਆ ਰਹੀ ਹੈ ਜੀ ਤੁਹਾਨੂੰ?
ਮੁਸ਼ਕਲ ਆ ਰਹੀ ਹੈ।
ਵੇਖੋ ਜੀ, ਸਾਡਾ ਵਾਰਡ ਪਹਿਲਾਂ ਇੱਕ ਸੀ ਅਤੇ ਅਸੀਂ ਇੱਥੇ ਇਲੈਕਸ਼ਨ ਵੀ ਲੜਦੇ ਰਹੇ ਹਾਂ, ਜਿੱਤੇ ਵੀ ਹਾਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਇਲੈਕਸ਼ਨ ਲੜੀ ਆ ਅਤੇ ਜਿੱਤ ਵੀ ਪ੍ਰਾਪਤ ਕੀਤੀ ਆ। ਅਤੇ ਹੁਣ ਸਾਡਾ ਵਾਰਡ ਦੋ ਹੋ ਗਿਆ ਵਾ, ਪਿੰਡ ਕੋਈ ਤਿੰਨ ਚਾਰ ਪਿੰਡ ਲੱਗਣ ਨਾ। ਅਤੇ ਇਹਨਾਂ ਨੇ ਕੀ ਕੀਤਾ ਜੀ, ਘਟੀਆ ਕੰਮ ਇੱਕ ਕੀਤਾ ਵਾ ਵੀ ਇਹਦੇ ਵਿੱਚ ਮੈਂ ਵੀ ਫਾਰਮ ਇੱਦਾਂ ਭਰਿਆ ਨਿਊ ਡਿਊ ਲੈਣ ਵਾਸਤੇ, ਅਸੀਂ ਕਮੇਟੀ ਘਰ ਦੇ ਕੇ ਆਏ ਆ, ਫਾਰਮ ਫਾਈਲ ਕਰਾਈ ਜਮ੍ਹਾਂ ਅਤੇ ਸਾਰਾ ਕੁਝ ਹੋਇਆ। ਅਤੇ ਜਦੋਂ ਅਸੀਂ ਲਿਸਟਾਂ ਲੈਣੀਆਂ, ਲਿਸਟਾਂ ਸਾਨੂੰ ਮਿਲਦੀਆਂ ਨਹੀਂ। 3:30 ਵਜੇ ਤੱਕ ਅਸੀਂ ਬੈਠੇ ਰਹੇ, ਬਾਅਦ 'ਚੋਂ ਲਿਸਟਾਂ ਦੇ ਵਿੱਚ ਨਾਮ ਮੇਰੀ ਵੋਟ ਸੀ ਜਿਹੜੀ ਇੱਥੋਂ ਕੱਟੀ ਗਈ ਹੈ, ਮੇਰੀ ਵੀ ਕੱਟੀ ਗਈ, ਮੇਰੀ ਵਾਈਫ ਦੀ ਕੱਟੀ ਗਈ, ਮੇਰੇ ਭਰਾ ਦੀ ਕੱਟੀ ਗਈ। ਅਤੇ ਜਦੋਂ ਮੈਂ ਵਿੱਚ ਵੋਟਾਂ ਵੇਖੀਆਂ, ਇੱਕ ਇੱਕ ਕਰਕੇ ਅਸੀਂ ਵੇਖਿਆ ਅਤੇ ਵੋਟਾਂ ਹੀ ਸਾਡੀਆਂ ਹੈ ਨਹੀਂ। ਸਾਡੀਆਂ ਵੋਟਾਂ ਇੱਥੋਂ ਚੁੱਕ ਕੇ ਪੱਖੋਂ ਕੇ ਪਿੰਡ ਪਾਤੀਆਂ ਨੇ। ਇਹ ਸਾਰਾ ਕੁਝ ਆਮ ਆਦਮੀ ਪਾਰਟੀ ਦਾ ਸਾਡੇ ਲਾਗੇ ਜਿਹੜਾ ਵੀ ਆਪਣਾ ਇਹਨਾਂ ਨੇ ਕੈਂਡੀਡੇਟ ਖਿਲਾ ਲਿਆ ਵਾ, ਉਹ ਮੁੰਡੇ ਨੇ ਸਾਰੀਆਂ ਵੋਟਾਂ ਸਾਡੀਆਂ ਕਟਾਤੀਆਂ, ਜਿਹੜੀਆਂ ਵੋਟਾਂ ਮੈਨੂੰ ਮੇਰੇ ਵਾਰਡ ਵਿੱਚੋਂ ਜਿੱਤ ਪ੍ਰਾਪਤ ਕਰਾਉਂਦੀਆਂ ਸੀ। ਇਹਨਾਂ ਨੇ ਘਰਾਂ ਦੇ ਘਰ ਲਾਗੋਂ ਕੱਟ ਕੇ ਵੋਟਾਂ ਕਿਸੇ ਨੂੰ ਚੰਦੂ ਨੰਗਲ ਸੁੱਟਤਾ, ਕਿਸੇ ਨੂੰ ਪਿੰਡ ਪੱਖੋਂ ਕੇ ਸੁੱਟਤਾ ਵਾ। ਬੜੀਆਂ ਮਾੜੀਆਂ ਹਰਕਤਾਂ ਕੀਤੀਆਂ ਨੇ। ਅਤੇ ਜਦੋਂ ਸਾਡਾ ਸਮਾਂ ਸੀ, ਅਸੀਂ ਅੱਜ ਤੱਕ ਕਦੀ ਨਾ ਕਿਸੇ ਕਾਂਗਰਸ ਵਾਲਿਆਂ ਦੀ, ਨਾ ਕੋਈ ਦੂਜੀ ਪਾਰਟੀ ਵਾਲੇ, ਕਿਸੇ ਪਾਰਟੀ ਦੀ ਅੱਜ ਤੱਕ ਵੋਟ ਨਹੀਂ ਅਸੀਂ ਕੱਟੀ। ਅਤੇ ਇਹਨਾਂ ਨੇ ਇੰਨੀ ਘਟੀਆ ਮਤਲਬ ਹਰਕਤ ਕੀਤੀ ਆ ਜਿਹੜੀ ਮਤਲਬ ਬਹੁਤ ਮਾੜੀ ਆ। ਮੈਂ ਇਹੀ ਗੱਲ ਕਹਾਂਗਾ ਕਿ ਇੱਦਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਅਕਾਲੀ ਦਲ ਦੇ ਹਾਂ ਅਤੇ ਅਕਾਲੀ ਦਲ ਵੱਲੋਂ ਇਲੈਕਸ਼ਨ ਵੀ ਲੜਾਂਗੇ ਅਤੇ ਬਾਕੀ ਇਹ ਆ ਵੀ ਇੱਥੋਂ ਨਹੀਂ ਤਾਂ ਕਿਤੋਂ ਹੋਰ ਲੜਾਂਗੇ, ਅਤੇ ਬਹੁਤ ਮਾੜੀ ਗੱਲ ਆ। ਮੈਂ ਇਸ ਕਰਕੇ ਹਲਕਾ ਇੰਚਾਰਜ ਨੂੰ ਵੀ ਬੇਨਤੀ ਕਰਨਾ ਕਿ ਇਹੋ ਜਿਹੀਆਂ ਆਪਣੇ ਹਰਕਤਾਂ ਨਾ ਕਰਨ, ਕਿਉਂਕਿ ਅਗਾਂਹ ਸਮਾਂ ਇੱਦਾਂ ਨਹੀਂ ਰਹਿੰਦਾ, ਸਮਾਂ ਅਗਾਂਹ ਹੁਣ ਨਹੀਂ ਤੁਹਾਡਾ ਵਾ ਅਤੇ ਅੱਗੋਂ ਸਾਡਾ ਵੀ ਆ ਜਾਏਗਾ, ਹੋਰ ਥੋੜ੍ਹਾ ਸਮਾਂ ਵਾ।
ਚੋਣ ਕਮਿਸ਼ਨ ਅੱਗੇ ਤੁਸੀਂ ਕੀ ਮੰਗ ਕਰਦੇ ਹੋ?
ਚੋਣ ਕਮਿਸ਼ਨ ਅੱਗੇ ਇਹੀ ਮੰਗ ਕਰਨਾ, ਜਿੱਥੇ ਸਾਡੀ ਵੋਟ ਆ ਅਸੀਂ ਤਾਂ ਉੱਥੋਂ ਲੜਨੀ ਸੀ, ਜਨਰਲ ਸਾਡੀ ਆ। ਮੇਰੇ ਅੱਗੇ ਅੱਗੇ ਵੀ ਵੋਟਾਂ ਵਾਲੇ ਹੈਗੇ ਨੇ, ਪਿੱਛੇ ਵੀ ਹੈਗੇ ਨੇ, ਖੱਬੇ ਸੱਜੇ ਸਾਰੀਆਂ ਵੋਟਾਂ ਇਹਨਾਂ ਨੇ ਉੱਥੇ ਹੀ ਨੇ। ਸਿਰਫ ਇੱਕ ਮੇਰੀ ਕੱਟੀ ਗਈ ਆ ਵੀ ਇਹ ਬੰਦਾ ਇਲੈਕਸ਼ਨ ਜਿੱਤਦਾ ਆਪਣੇ ਵਾਰਡ ਦੇ ਵਿੱਚੋਂ ਅਤੇ ਵਾਰਡ ਦੇ ਲੋਕੀ ਮੈਨੂੰ ਚਾਹੁੰਦੇ, ਹੁਣ ਵੀ ਲੋਕੀ ਇਹ ਗੱਲ ਕਰਦੇ ਆ। ਮੈਂ ਇਹੀ ਕਹਾਂਗਾ ਵੀ ਮੇਰੀ ਵੋਟ ਬਣਾਈ ਜਾਏ ਤਾਂ ਮੈਂ ਇਲੈਕਸ਼ਨ ਲੜਾਂਗਾ ਅਕਾਲੀ ਦਲ ਵੱਲੋਂ, ਜੇ ਨਹੀਂ ਵੀ ਉੱਥੇ ਵੀ ਮੈਦਾਨ 'ਚ ਉਤਰਾਂਗੇ। ਅਸੀਂ ਅਕਾਲੀ ਦਲ ਉਹਨਾਂ ਦੇ ਨਾਲ ਹਿੱਕ ਤਾਣ ਕੇ ਖਲੋਤੇ ਹਾਂ ਅਤੇ ਖਲੋਤੇ ਰਹਾਂਗੇ।